ਜੀਤ ਭਮਾ ਇਸ ਮੌਜੂਦਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਧਰਨੇ ਤੇ ਪਹੁੰਚੇ ਉਹ ਕਿਹੜੇ ਹਾਲਾਤਾਂ ਵਿੱਚ ਪਹੁੰਚੇ ਉਹ ਤੇ ਕਿਸ ਤਰ੍ਹਾਂ ਦੇ ਪੁਲਿਸ ਵੱਲੋਂ ਜਿਹੜੇ ਪ੍ਰਬੰਧ ਆ ਉਹ ਕੀਤੇ ਗਏ ਸੀ? ਅਗਰ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਰਹੇ ਆ?
ਹਾਲਾਤ ਤਾਂ ਇਹ ਹੈ ਜੀ, ਸਰਕਾਰਾਂ ਬਹੁਤ ਕੁਝ ਕਹਿੰਦੀਆਂ ਨੇ। ਜਦੋਂ ਮਨਜੀਤ ਧਨੇਰ ਨੂੰ ਸਜ਼ਾ ਹੋਈ ਸੀ, ਉਦੋਂ ਵੀ ਇਹ ਕਹਿੰਦੇ ਸੀ ਨਾ ਹਾਈ ਕੋਰਟ ਦਾ ਹੁਕਮ ਆ। ਉਦੋਂ ਵੀ ਉਹ ਹਾਈ ਕੋਰਟ ਦਾ ਹੁਕਮ ਵਾਪਸ ਮੋੜਿਆਗਾ ਲੋਕਾਂ ਦੇ ਧਰਨੇ ਨੇ, ਲੋਕਾਂ ਦੇ ਏਕੇ ਨੇ। ਉਦੋਂ ਵੀ ਇਹ ਤਾਂ ਕਹਿੰਦੇ ਸੀ ਵੀ ਧਰਨੇ ਗਲਤ ਨੇਗੇ, ਤਾਂ ਅੱਜ ਵੀ ਇਹ ਜਿਹੜੇ ਕਹਿ ਰਹੇ ਨੇਗੇ ਵੀ ਹਾਈ ਕੋਰਟ ਦਾ ਹੁਕਮ ਆਗਾ, ਇਹੀ ਹਾਈ ਕੋਰਟ ਦੇ ਹੁਕਮ ਨੂੰ ਅਸੀਂ ਦੁਬਾਰਾ ਵਾਪਸ ਮੋੜਾਂਗੇ। ਜਿਹੜਾ ਇਹ ਕਹਿੰਦੇ ਸੀ ਉਦੋਂ ਵੀ ਕਹਿੰਦੇ, ਉਦੋਂ ਵੀ ਦੇਖੋ ਮੀਡੀਆ ਸਵਾਲ ਕਰਦਾ ਸੀ, ਲੋਕ ਵੀ ਕਹਿੰਦੇ ਸੀ, ਹਰੇਕ ਦੇ ਮਨ ਦੇ ਵਿੱਚ ਪ੍ਰਸ਼ਨ ਸੀ ਵੀ ਹਾਈ ਕੋਰਟ ਦਾ ਹੁਕਮ ਆ, ਕਿਵੇਂ ਮਨਜੀਤ ਧਨੇਰ ਦੀ ਜਿਹੜੀ ਸਜ਼ਾ ਮਾਫ ਹੋਊਗੀ? ਪਰ ਉਹ ਅਸੀਂ ਸਜ਼ਾ ਗੀ ਜਿਹੜੀ ਉਹ ਮਾਫ ਕਰਾਈ ਹੈਗੀ। ਤਾਂ ਮਨਜੀਤ ਧਨੇਰ ਨੂੰ ਬਾਹਰ ਲਿਆ ਕੇ ਲੋਕਾਂ ਨੂੰ ਵੀ ਤੇ ਸਰਕਾਰਾਂ ਨੂੰ ਵੀ ਦਿਖਾਇਆਗਾ ਵੀ ਹਾਈ ਕੋਰਟ ਦੇ ਫੈਸਲੇ ਲੋਕਾਂ ਦੇ ਸਾਹਮਣੇ ਕੁਝ ਵੀ ਨਹੀਂ ਹੁੰਦੇ, ਪਰ ਲੋਕਾਂ ਦੇ ਵਿੱਚ ਏਕਾ ਹੋਣਾ ਚਾਹੀਦਾਗਾ।
ਅੱਜ ਤੁਸੀਂ ਜਦੋਂ ਇੱਥੇ ਪਹੁੰਚੇ ਹੋ ਤਾਂ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਬਲ ਦਾ ਜਿਹੜਾ ਇਸਤੇਮਾਲ ਕੀਤਾ ਗਿਆ?
ਅੱਜ ਜਿਹੜੇ ਸੀਗੇ ਬੈਰੀਗੇਡ ਤਾਂ ਉਸੇ ਤਰ੍ਹਾਂ ਹੀ ਲੱਗੇ ਹੋਏ ਨੇ, ਜਿਵੇਂ ਕੱਲ ਸਾਨੂੰ ਤਾਂ ਇਹ ਸੀ ਬਿਆਨ ਆਇਆ ਸੀ ਵੀ ਕੋਈ ਵੀ ਬੈਰੀਗੇਡ ਨਹੀਂ ਲੱਗਿਆ ਹੋਇਆ, ਪਰ ਅਸੀਂ ਆਪਦੀ ਅੱਖਾਂ ਨਾਲ ਤੇ ਮੀਡੀਆ ਨੂੰ ਵੀ ਇਸ ਤਾਂ ਚਾਹਾਂਗੇ ਵੀ ਦਿਖਾ ਦਿਓ ਕਿੰਨੇ ਬੈਰੀਗੇਡ ਲੱਗੇ ਹੋਏ ਨੇ। ਆਹ ਸਾਰੀਆਂ ਬੱਸਾਂ ਨੇ ਜਿਹੜੀਆਂ ਪੁਲਿਸ ਦੀਆਂ ਖੜੀਆਂ ਨੇ ਬੱਸਾਂ, ਕੋਈ ਸਾਡੀ ਕੋਈ ਯੂਨੀਅਨ ਦੀ ਬੱਸ ਨਹੀਂ ਹੈਗੀ, ਇਹ ਇਹ ਆਮ ਪ੍ਰਸ਼ਾਸਨ ਦੀਆਂ ਬੱਸਾਂ ਨੇ। ਆਹ ਕਰੈਨ ਕਿਹਨੇ ਲਿਆ ਕੇ ਖੜੀ ਕੀਤੀ ਆ? ਪ੍ਰਸ਼ਾਸਨ ਨੇ ਕੀਤੀ ਆ। ਇੱਕ ਪਾਸੇ ਕਹਿੰਦੇ ਤੁਹਾਡੇ ਲਈ ਰਾਹ ਪੱਧਰਾ ਹੈਗਾ, ਉਹ ਜਿਹੜੇ ਬੈਰੀਗੇਡ ਦੇ ਵਿੱਚ ਦੀ ਆਉਣੇ ਇੱਕ ਬੰਦਾ ਲੰਘਦਾ ਉੱਥੋਂ ਦੀ, ਉਹ ਵੀ ਅਸੀਂ ਧੱਕੇ ਨਾਲ ਪਰੇ ਕੀਤਾ ਹੋਇਆ ਹੈਗਾ। ਇਹ ਅੱਜ ਦੀ ਸਮੇਂ ਦੀ ਇਸ ਟਾਈਮ ਦੀ ਜਿਹੜੇ ਪ੍ਰਸ਼ਾਸਨ ਦੇ ਹਾਲਾਤ ਨੇਗੇ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਕਿਸਾਨ ਬੀਬੀਆਂ, ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ?
ਦਰਸ਼ਨ ਸਿੰਘ ਵੀਕੇ ਉਗਰਾਹਾਂ ਜੀ।
ਅਗਰ ਹਾਲਾਤਾਂ ਦੀ ਗੱਲ ਕਰੀਏ ਤਾਂ ਅੱਜ ਕਿਸ ਤਰ੍ਹਾਂ ਦੇ ਹਾਲਾਤ ਰਹੇ? ਵੈਸੇ ਤਾਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਹੀ ਪੁਲਿਸ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਆਪਦੇ ਕੀਤੇ ਹੋਏ ਆ, ਅੱਜ ਕਿਸ ਤਰ੍ਹਾਂ ਦੇ ਹਾਲਾਤ ਰਹੇ ਆ?
ਹਾਲਾਤ ਤਾਂ ਜਿੱਦੇ ਤੋਂ ਇਹ ਧਰਨਾ ਲੱਗਿਆ ਉਹਦੇ ਤੋਂ ਮਾੜੇ ਹੀ ਨੇ। ਜਿਹੜਾ ਭਗਵੰਤ ਮਾਨ ਅੱਜ ਮੰਦਾਰੀ ਵਾਲਾ ਖੇਲ ਕਰਦਾਗਾ ਲੋਕਾਂ ਦੇ ਉੱਤੇ, ਜਿਹੜਾ ਕਹਿੰਦਾ ਸੀ ਮੈਨੂੰ ਕੇਰਾਂ ਲਿਆਓ ਆ ਖੱਟੀ ਪੱਗ ਬੰਨ ਲਈ ਭਗਤ ਸਿੰਘ ਵਾਲੀ, ਮੈਂ ਲੋਕਾਂ ਦਾ ਭਲਾ ਕਰੂੰਗਾ, ਉਹ ਦਿੱਲੀ ਦੇ ਥੱਲੇ ਲੱਗ ਕੇ ਚੱਲ ਰਿਹਾਗਾ। ਜਿਵੇਂ ਕੇਜਰੀਵਾਲ ਕਹਿੰਦਾ, ਉਹ ਤਾਂ ਕਹਿੰਦਾ ਹੁੰਦਾ ਸੀ ਕਾਂਗਰਸ ਮਾੜੀ ਆ, ਅਕਾਲੀ ਮਾੜੇ ਆ। ਉਹ ਤਾਂ ਪਾਣੀ ਦੀਆਂ ਗੱਲਾਂ ਕਰਦਾ ਹੁੰਦਾ ਸੀ ਵੀ ਜਿਹੜਾ ਧਰਤੀ ਹੇਠਲਾ ਪਾਣੀ ਆ, ਆ ਫੈਕਟਰੀਆਂ ਗੰਧਲਾਂ ਕਰਦੀਆਂ ਨੇ। ਉਹ ਗੱਲਾਂ ਉਦੋਂ ਕਰਦਾ ਸੀ ਜਦੋਂ ਸੱਤਾ ਤੇ ਨਹੀਂ ਸੀ। ਜਦੋਂ ਉਹ ਸੱਤਾ ਤੇ ਆ ਗਿਆ, ਉਹੀ ਭਗਵੰਤ ਮਾਨ ਉਹਨਾਂ ਦਾ ਯਾਰ ਬਣ ਕੇ ਬਹਿ ਗਿਆ। ਉਹਨਾਂ ਨੇ ਕਿਸੇ ਨੇ ਵੀ ਅੱਜ ਤੱਕ ਲੋਕਾਂ ਨਾਲ ਪੰਗਾ ਲਿਆਗਾ। ਪਿਛਲੇ ਦਿਨੀ ਮੋਰਚਾ ਦਿੱਲੀ ਦੇ ਵਿੱਚ ਚੱਲਿਆ, ਮੋਦੀ ਵੀ ਕਹਿੰਦਾ ਸੀ ਮੇਰੀ ਛਪੰਜਾ ਇੰਚ ਦੀ ਛਾਤੀ ਆ, ਮੈਂ ਦਬਦਾ ਨਹੀਂ। ਲੋਕਾਂ ਨੇ ਉਹਦੀਆਂ ਗੋਡਰੀਆਂ ਲਵਾਤੀਆਂ ਸੀ। ਆਉਂਦੇ ਦਿਨਾਂ ਦੇ ਵਿੱਚ ਇਹ ਲੋਕਾਂ ਦਾ ਜਿਹੜਾ ਹੜ੍ਹ ਆ, ਲੋਕਾਂ ਤੋਂ ਵੱਡਾ ਕੋਈ ਨਹੀਂ ਹੋਇਆ। ਲੋਕ ਵੱਡੇ ਹੁੰਦੇ ਆ। ਲੋਕ ਕਿਉਂ ਵੱਡੇ ਆ? ਜਿਹੜੀਆਂ ਸਰਕਾਰਾਂ ਲੋਕ ਬਣਾਉਂਦੇ ਆ, ਕੁਝ ਵੀ ਕਰਦੇ ਆ ਲੋਕ ਕਰਦੇ ਆ। ਉਹਦੇ ਮਨ ਦਾ ਵਹਿਮ ਆ। ਇਹ ਫੈਕਟਰੀ ਨੂੰ ਬੰਦ ਕਰਾ ਕੇ ਸਾਹ ਲਵਾਂਗੇ, ਸਮਾਂ ਲੱਗ ਸਕਦਾਗਾ। ਭਗਵੰਤ ਮਾਨ ਜਿੰਨਾ ਆਪਦਾ ਜ਼ੋਰ ਲਾਉਣਾ ਲਾ ਲੇ, ਲੋਕ ਨਹੀਂ ਮਤਲਬ ਉਹ ਕਰਦੇ ਹੁੰਦੇ। ਲੋਕ ਜਿੱਤਦੇ ਹੁੰਦੇ ਆ, ਸਰਕਾਰਾਂ ਹਾਰਦੀਆਂ ਹੁੰਦੀਆਂ।
ਫੈਕਟਰੀ ਬੰਦ ਤਾਂ ਸਰਕਾਰ ਕਹਿੰਦੀ ਅਸੀਂ ਵੀ ਕਰਾਂਗੇ, ਜੇ ਅਗਰ ਸਾਨੂੰ ਸਮਾਂ ਤਾਂ ਦਿਓ। ਇੱਕ ਮਹੀਨੇ ਦਾ ਉਹਨਾਂ ਨੇ ਸਮਾਂ ਮੰਗਿਆ ਕਿ ਇੱਕ ਮਹੀਨੇ ਦਾ ਸਾਨੂੰ ਸਮਾਂ ਦਿਓ, ਅਗਰ ਇਸ ਵਿੱਚ ਕੁਝ ਗਲਤ ਪਾਇਆ ਜਾਂਦਾ ਤਾਂ ਫੈਕਟਰੀ ਜਿਹੜੀ ਆ ਉਹ ਬੰਦ ਵੀ ਹੋਊਗੀ ਤੇ ਫੈਕਟਰੀ ਮਾਲਕ ਤੇ ਕਾਰਵਾਈ ਵੀ ਹੋਊਗੀ।
ਉਹ ਆਏ ਆ ਗੱਲ, ਲੋਕ ਇਹਨਾਂ ਤੇ ਵਿਸ਼ਵਾਸ ਕਿਉਂ ਨਹੀਂ ਕਰਦੇ? ਇਹ ਗੁਰੂ ਗ੍ਰੰਥ ਸਾਹਿਬ ਦਾ ਆਪਣਾ ਮੋਰਚਾ ਚੱਲ ਰਿਹਾ ਸੀ ਬਰਗਾੜੀ ਵਿਖੇ, ਉੱਥੇ ਇਹਨਾਂ ਦਾ ਜਿਹੜਾ ਅੰਮ੍ਰਿਤ ਛਕਿਆ ਵਾ, ਜਿਹੜਾ ਇਹਨਾਂ ਦਾ ਐਮ ਐਲ ਏ ਆ, ਉਹ ਉੱਥੇ ਕਹਿ ਕੇ ਆਇਆ ਸੀ ਵੀ ਡੇਢ ਮਹੀਨੇ ਦੇ ਵਿੱਚ ਅਸੀਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਦਾ ਜੋ ਕਾਤਲ ਆ, ਜੋ ਵੀ ਉਹਨਾਂ ਨੇ ਬੇਅਦਬੀ ਕਰੀ ਆ, ਅਸੀਂ ਉਹਨੂੰ ਫੜਾਂਗੇ, ਫੜ ਕੇ ਜੇਲ੍ਹਾਂ ਪਿੱਛੇ ਦੇਵਾਂਗੇ। ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਰਿਹਾ, ਲੋਕ ਇਹਨਾਂ ਤੇ ਵਿਸ਼ਵਾਸ ਕਰਨੋਂ ਹਟ ਗਏ। ਪੰਜ ਮਹੀਨੇ ਤੋਂ ਲਗਾਤਾਰ ਮੋਰਚਾ ਚੱਲ ਰਿਹਾ, ਉਦੋਂ ਦੇ ਕਿਉਂ ਨਹੀਂ ਆਏ? ਉਦੋਂ ਦੇ ਕਿਉਂ ਨਹੀਂ ਕਿਹਾ ਕਿ ਲੋਕਾਂ ਨੂੰ ਵੀ ਤੁਸੀਂ ਸ਼ਾਂਤਮਈ ਲੜੋ, ਸਾਨੂੰ ਇੱਕ ਮਹੀਨੇ ਦਾ ਦੋ ਮਹੀਨੇ ਦਾ ਸਮਾਂ ਦਿਓ? ਉਦੋਂ ਦੇ ਕਿਉਂ ਨਹੀਂ ਬੋਲੇ? ਹੁਣ ਇਹ ਲੋਕਾਂ ਦੇ, ਮੇਰਾ ਬਰਨਾਲਾ ਜ਼ਿਲ੍ਹਾ ਗਾ, ਵੱਡੀ ਪੱਧਰ ਤੇ ਲੋਕਾਂ ਦੇ ਵਿੱਚ Punjab ਦੇ ਵਿੱਚ ਇਹ ਗੱਲ ਬਾਗੀ। ਜੇ ਆਉਂਦੇ ਦਿਨਾਂ ਦੇ ਵਿੱਚ ਭਰਾਵੋ ਇਹ ਆਪਦੇ ਬੱਚਿਆਂ ਦਾ ਭਵਿੱਖ ਬਚਾਉਣਾ, ਆਪਦਾ ਪਾਣੀ ਬਚਾਉਣਾ ਜਿਹੜਾ ਪੀਂਦੇ ਆਪਾਂ, ਜੇ ਆਪਦੀ ਜ਼ਿੰਦਗੀ ਬਚਾਉਣੀ, ਆਪਦੀ ਰੋਟੀ ਬਚਾਉਣੀ ਆ, ਤਾਂ ਇਹ ਫੈਕਟਰੀ ਦੇ ਖਿਲਾਫ ਸਾਰੇ Punjab ਦੇ ਵਿੱਚ ਲੜਨਾ ਪਊਗਾ। ਨਹੀਂ ਆਉਂਦੇ ਦਿਨਾਂ ਦੇ ਵਿੱਚ ਇਹ ਫੈਕਟਰੀ ਦਾ ਪਾਣੀ ਲੋਕਾਂ ਨੂੰ, ਜਿਹੜੀਆਂ ਵੱਡੇ ਕਾਰਪੋਰੇਟ ਘਰਾਣੇ ਆ, ਬੋਤਲਾਂ 'ਚ ਪਾਣੀ ਮੁੱਲ ਮਿਲਿਆ ਕਰੂਗਾ।
ਤੇ ਅੱਜ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ?
ਇਹ ਸੰਯੁਕਤ ਮੋਰਚੇ ਦੀ ਅੱਜ ਮੀਟਿੰਗ ਆ ਤੇਤੀ ਚੌਂਤੀ ਪੈਂਤੀ ਜਥੇਬੰਦੀਆਂ ਦੀ। ਸਾਡੀ ਡਿਊਟੀ ਇਕੱਲੇ ਬਰਨਾਲੇ ਜ਼ਿਲ੍ਹੇ ਵੱਲੋਂ ਲੱਗੀ ਆ। ਅਪਡੇਟ ਅਸੀਂ ਰੋਜ਼ ਰਾਤ ਨੂੰ ਦਿਨੇ ਜਿਵੇਂ ਵੀ ਸਾਡੀ ਡਿਊਟੀ ਲੱਗਿਆ ਕਰੂ ਆਉਂਦੇ ਰਹਾਂਗੇ। ਕੱਲ ਵੀ ਸਾਡੀ ਜਥੇਬੰਦੀ ਨੇ ਜਿੰਨੇ ਨਾਕੇ ਲੱਗੇ ਸੀ, ਕੱਲ ਸਾਡੇ ਅੱਠ ਜ਼ਿਲ੍ਹੇ ਸੀ ਇੱਥੇ, ਸਾਰੇ ਨਾਕੇ ਭੰਨੇ ਆ ਅਸੀਂ, ਧੌਣ ਤੇ ਗੋਡਾ ਧਰ ਕੇ ਆਏ ਆ ਭਗਵੰਤ ਮਾਨ ਦੀ ਪੁਲਿਸ ਦੇ। ਅੱਜ ਵੀ ਸਾਨੂੰ ਰੋਕਿਆ, ਕਹਿੰਦੇ ਵੀ ਤੁਸੀਂ ਬਾਹਣਾ ਵਿੱਚ ਦੀ ਵਗ ਜਾਓ। ਅਸੀਂ ਆਖਿਆ ਇਸੇ ਸੜਕ ਤੋਂ ਦੀ ਜਾਵਾਂਗੇ। ਇਹਨਾਂ ਦੀ ਧੌਣ ਚੋਂ ਕਿੱਲਾ ਅੱਗੇ ਵੀ ਕੱਢਿਆ, ਆਉਂਦੇ ਦਿਨਾਂ 'ਚ ਵੀ ਕੱਢਦੇ ਰਹਾਂਗੇ।
ਤਾਂ ਮੋਰਚਾ ਉਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਚਾਹੇ ਸਾਲ ਲੱਗ ਜੇ, ਦੋ ਸਾਲ ਲੱਗ ਜਾਣ, ਜਿੰਨਾ ਚਿਰ ਮੋਰਚਾ ਚੱਲੂਗਾ ਬੀਕੇਯੂ ਉਗਰਾਹਾਂ ਵੱਲੋਂ, ਓਨਾ ਚਿਰ ਇਹਨਾਂ ਦਾ ਸਾਥ ਦੇਵਾਂਗੇ। ਇਹਨੂੰ ਜਿੰਦਾ ਲਾ ਕੇ ਭਗਵੰਤ ਮਾਨ ਦੇ ਧੌਣ ਤੇ ਗੋਡਾ ਧਰ ਕੇ ਇਹਨੂੰ ਬੰਦ ਕਰਾਵਾਂਗੇ। ਜਿੰਨੀ ਮਰਜ਼ੀ ਫੋਰਸ ਲਾ ਲੇ, ਪੁਲਿਸ ਲਾ ਲੇ, ਪਰਚੇ ਪਾ ਲੇ, ਸਾਨੂੰ ਜੇਲ੍ਹਾਂ 'ਚ ਕਰ ਲੇ, ਜੋ ਇਹਦਾ ਮਾਨਾ ਕਰ ਲੇ, ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਓਨਾ ਚਿਰ ਸੰਘਰਸ਼ ਚੱਲੂਗਾ।
ਸਰਕਾਰ ਕਹਿੰਦੀ ਅਸੀਂ ਤਾਂ ਲੋਕਾਂ ਦੇ ਨਾਲ ਆ, ਆਮ ਲੋਕਾਂ ਦੀ ਸਰਕਾਰ ਆ, ਮੁੱਖ ਮੰਤਰੀ ਵੀ ਇੱਕ ਆਮ ਆ, ਮਾਸਟਰ ਮਾਸਟਰ ਦਾ ਬੇਟਾ, ਫਿਰ ਲੋਕ ਵਿਸ਼ਵਾਸ ਕਿਉਂ ਨਹੀਂ ਕਰਦੇ?
ਇਹ ਤਾਂ ਆਮ ਪਹਿਲਾਂ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਵੀ ਲੋਕ ਜਿਹੜੇ ਫੋਰਸਾਂ ਲਈ ਫਿਰਦੇ ਆ ਲੋਕ, ਮੈਂ ਤਾਂ ਕੱਲਾ ਪਾਇਆ ਕਰੂੰ, ਮੇਰੇ ਜ਼ਿਲ੍ਹੇ ਦਾ ਐਮਪੀ ਰਿਹਾਗਾ ਭਗਵੰਤ ਮਾਨ ਪਹਿਲਾਂ, ਇਹ ਤਾਂ ਸਾਡੇ ਸੱਥਾਂ 'ਚ ਪਹਿਲਾਂ ਕੱਲਾ ਆ ਜਾਂਦਾ ਹੁੰਦਾ ਸੀ। ਜਦੋਂ ਭਰਾਵੋ ਸੱਤਾ ਵਾਲੀ ਕੁਰਸੀ ਮਿਲ ਜਾਂਦੀ ਆ ਨਾ, ਉਦੋਂ ਨਹੀਂ ਉਹ ਆਮ ਭਗਵੰਤ ਮਾਨ ਨਹੀਂ ਰਿਹਾ ਹੁਣ ਜਿਹੜੀਆਂ ਪਹਿਲਾਂ ਗੱਲਾਂ ਕਰਦਾ ਹੁੰਦਾ ਸੀ ਵੀ ਆਮ ਆ। ਜੇ ਇਹ ਆਮ ਆ ਸਾਡੇ ਪਿੰਡ 'ਚ ਉੱਥੇ ਚੀਮਿਆਂ 'ਚ ਆ ਜੇ ਆ ਜੇ ਦੱਸਾਂਗੇ ਅਸੀਂ ਕੌਣ ਆ। ਆਉਂਦੇ ਦਿਨਾਂ ਦੇ ਵਿੱਚ ਉਹੀ ਹਾਲ ਹੋਣਾ ਜਿਹੜਾ ਬਾਦਲ ਕਿਆਂ ਦਾ ਹੋਇਆ, ਜਿਹੜਾ ਕੈਪਟਨ ਕਹਿੰਦਾ ਹੋਇਆ। ਇਹ ਲੋਕ ਐਤਕੀ ਅੱਕੇ ਵੇ ਸੀ, ਅੱਕੇ ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾਤੀਆਂ। ਆਉਂਦੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜੇ ਸੰਯੁਕਤ ਮੋਰਚੇ ਦਾ ਐਲਾਨ ਹੋ ਗਿਆ, ਪਿੰਡਾਂ 'ਚ ਨੌ ਨਹੀਂ ਧਰਨ ਦਿੰਦੇ ਆਉਂਦੇ ਦਿਨਾਂ ਦੇ ਵਿੱਚ ਇਹਨੂੰ, ਜਿੰਨਾ ਚਿਰ ਇਹ ਫੈਕਟਰੀ ਨੂੰ, ਜਿਵੇਂ ਇਹਨੇ ਕਿਹਾ ਇਹਨਾਂ ਦਾ ਅਮਨ ਅਰੋੜਾ ਕਹਿੰਦਾ ਜਿਵੇਂ ਵੀ ਲੋਕ ਤਾਂ ਐਵੇਂ ਬਿਆਨ ਦੇਈ ਜਾਂਦੇ ਆ ਕਲਾਨਾ, ਇਹ ਧਰਨਾ ਲਾ ਕੇ ਜਥੇਬੰਦੀ ਇਹਨਾਂ ਦੀ ਪਾਰਟੀ ਉੱਠੀ ਵੀ ਆ। ਜਿਹੜਾ ਅੱਜ ਕੇਜਰੀਵਾਲ ਗੱਲਾਂ ਕਰਦਾ ਦਿੱਲੀ 'ਚ, ਤੇਰਾਂ ਦਿਨ ਭੁੱਖਾ ਰਿਹਾ ਦਿੱਲੀ 'ਚ ਬੈਠਾ ਧਰਨੇ ਤੇ, ਧਰਨੇ ਦੇ ਵਿੱਚੋਂ ਆਪ ਨਿਕਲਿਆ, ਲੋਕਾਂ ਨੂੰ ਧਰਨੇ ਦੀਆਂ ਗੱਲਾਂ ਕਰਦੇ ਆ ਵੀ ਇਹ ਲੋਕ ਐਵੇਂ ਧਰਨੇ ਲਾਈ ਜਾਂਦੇ ਆ, ਤੂੰ ਕਿਉਂ ਭੁੱਖਾ ਮਰਿਆ, ਅੱਜ ਤੈਨੂੰ ਸੱਤਾ ਮਿਲ ਗਈ। ਇਹ ਬੀਜੇਪੀ ਦੀ ਬੀ ਟੀਮ ਆ, ਇੱਕੋ ਹੀ ਗੱਲਬਾਤ ਹੈ ਤੇ ਮੋਦੀ ਦੀ, ਇਹਨਾਂ ਦਾ ਇਕੱਲਾ ਚਿਹਰੇ ਦਾ ਫਰਕ ਆ। ਆਉਣੇ ਦਿਨਾਂ ਦੇ ਵਿੱਚ ਲੋਕ ਮੂੰਹ ਤੋੜਵਾਂ ਜਵਾਬ ਦੇਣਗੇ ਇਹਨਾਂ ਨੂੰ।
ਤਾਂ ਇਹ ਸੀ ਸਾਡੇ ਨਾਲ ਉਗਰਾਹਾਂ ਜਥੇਬੰਦੀ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ਰਾਬ ਫੈਕਟਰੀ ਦੇ ਬਾਹਰ ਜਿਹੜਾ ਮੋਰਚਾ ਉਹ ਲਗਾਇਆ ਹੋਇਆ, ਪਿਛਲੇ ਕਈ ਦਿਨਾਂ ਤੋਂ ਲੋਕ ਜਿਹੜੇ ਆ ਸ਼ਰਾਬ ਫੈਕਟਰੀ ਦੇ ਬਾਹਰ ਬੈਠੇ ਹੋਏ ਆ ਤੇ ਮੰਗ ਕੀਤੀ ਜਾ ਰਹੀ ਆ ਕਿ ਸ਼ਰਾਬ ਫੈਕਟਰੀ ਨੂੰ ਬੰਦ ਕੀਤਾ। ਤੁਸੀਂ ਦੇਖ ਰਹੇ ਹੋ global Punjab TV ਤੇ ਮੈਂ ਹਾਂ ਪਰਮਜੀਤ ਪਮਾ। ਇਸ ਵੇਲੇ ਅਸੀਂ ਜੀਰਾ ਸ਼ਰਾਬ ਫੈਕਟਰੀ ਦੇ ਬਾਹਰ ਮੌਜੂਦ ਹਾਂ। ਸਾਡੇ ਨਾਲ ਕੁਝ ਕਿਸਾਨ ਬੀਬੀਆਂ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਧਰਨੇ ਤੇ ਪਹੁੰਚੇ ਹੋ, ਕਿਹੜੇ ਹਾਲਾਤਾਂ ਵਿੱਚ ਪਹੁੰਚੇ ਹੋ ਤੇ ਕਿਸ ਤਰ੍ਹਾਂ ਦੇ ਪੁਲਿਸ ਵੱਲੋਂ ਜਿਹੜੇ ਪ੍ਰਬੰਧ ਆ ਉਹ ਕੀਤੇ ਗਏ ਸੀ? ਅਗਰ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਰਹੇ ਆ?
ਹਾਲਾਤ ਤਾਂ ਇਹ ਹੈ ਜੀ, ਸਰਕਾਰਾਂ ਬਹੁਤ ਕੁਝ ਕਹਿੰਦੀਆਂ ਨੇ। ਜਦੋਂ ਮਨਜੀਤ ਧਨੇਰ ਨੂੰ ਸਜ਼ਾ ਹੋਈ ਸੀ, ਉਦੋਂ ਵੀ ਇਹ ਕਹਿੰਦੇ ਸੀ ਨਾ ਹਾਈ ਕੋਰਟ ਦਾ ਹੁਕਮ ਆ, ਉਦੋਂ ਵੀ ਉਹ ਹਾਈ ਕੋਰਟ ਦਾ ਹੁਕਮ ਵਾਪਸ ਮੋੜਿਆਗਾ ਲੋਕਾਂ ਦੇ ਧਰਨੇ ਨੇ, ਲੋਕਾਂ ਦੇ ਏਕੇ ਨੇ। ਉਦੋਂ ਵੀ ਇਹ ਤਾਂ ਕਹਿੰਦੇ ਸੀ ਵੀ ਧਰਨੇ ਗਲਤ ਨੇਗੇ, ਤਾਂ ਅੱਜ ਵੀ ਇਹ ਜਿਹੜੇ ਕਹਿ ਰਹੇ ਨੇਗੇ ਵੀ ਹਾਈ ਕੋਰਟ ਦਾ ਹੁਕਮ ਆਗਾ, ਇਹੀ ਹਾਈ ਕੋਰਟ ਦੇ ਹੁਕਮ ਨੂੰ ਅਸੀਂ ਦੁਬਾਰਾ ਵਾਪਸ ਮੋੜਾਂਗੇ। ਜਿਹੜਾ ਇਹ ਕਹਿੰਦੇ ਸੀ ਉਦੋਂ ਵੀ ਕਹਿੰਦੇ, ਉਦੋਂ ਵੀ ਦੇਖੋ ਮੀਡੀਆ ਇਹ ਸਵਾਲ ਕਰਦਾ ਸੀ, ਲੋਕ ਵੀ ਕਹਿੰਦੇ ਸੀ, ਹਰੇਕ ਦੇ ਮਨ ਦੇ ਵਿੱਚ ਪ੍ਰਸ਼ਨ ਸੀ ਵੀ ਹਾਈ ਕੋਰਟ ਦਾ ਹੁਕਮ ਆ, ਕਿਵੇਂ ਮਨਜੀਤ ਧਨੇਰ ਦੀ ਜਿਹੜੀ ਸਜ਼ਾ ਮਾਫ ਹੋਊਗੀ? ਪਰ ਉਹ ਅਸੀਂ ਸਜ਼ਾ ਗੀ ਜਿਹੜੀ ਉਹ ਮਾਫ ਕਰਾਈ ਹੈਗੀ। ਤਾਂ ਮਨਜੀਤ ਧਨੇਰ ਨੂੰ ਬਾਹਰ ਲਿਆ ਕੇ ਲੋਕਾਂ ਨੂੰ ਵੀ ਤੇ ਸਰਕਾਰਾਂ ਨੂੰ ਵੀ ਦਿਖਾਇਆਗਾ ਵੀ ਹਾਈ ਕੋਰਟ ਦੇ ਫੈਸਲੇ ਲੋਕਾਂ ਦੇ ਸਾਹਮਣੇ ਕੁਝ ਵੀ ਨਹੀਂ ਹੁੰਦੇ, ਪਰ ਲੋਕਾਂ ਦੇ ਵਿੱਚ ਏਕਾ ਹੋਣਾ ਚਾਹੀਦਾਗਾ।
ਅੱਜ ਤੁਸੀਂ ਜਦੋਂ ਇੱਥੇ ਪਹੁੰਚੇ ਹੋ ਤਾਂ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਬਲ ਦਾ ਜਿਹੜਾ ਇਸਤੇਮਾਲ ਕੀਤਾ ਗਿਆ?
ਅੱਜ ਜਿਹੜੇ ਸੀਗੇ ਬੈਰੀਗੇਡ ਤਾਂ ਉਸੇ ਤਰ੍ਹਾਂ ਹੀ ਲੱਗੇ ਹੋਏ ਨੇ, ਜਿਵੇਂ ਕੱਲ ਸਾਨੂੰ ਤਾਂ ਇਹ ਸੀ ਬਿਆਨ ਆਇਆ ਸੀ ਵੀ ਕੋਈ ਵੀ ਬੈਰੀਗੇਡ ਨਹੀਂ ਲੱਗਿਆ ਹੋਇਆ, ਪਰ ਅਸੀਂ ਆਪਦੀਆਂ ਅੱਖਾਂ ਨਾਲ ਤੇ ਮੀਡੀਆ ਨੂੰ ਵੀ ਇਸ ਤਾਂ ਚਾਹਾਂਗੇ ਵੀ ਦਿਖਾ ਦਿਓ ਕਿੰਨੇ ਬੈਰੀਗੇਡ ਲੱਗੇ ਹੋਏ ਨੇ। ਆਹ ਸਾਰੀਆਂ ਬੱਸਾਂ ਨੇ ਜਿਹੜੀਆਂ ਪੁਲਿਸ ਦੀਆਂ ਖੜੀਆਂ ਨੇ ਬੱਸਾਂ, ਕੋਈ ਸਾਡੀ ਕੋਈ ਯੂਨੀਅਨ ਦੀ ਬੱਸ ਨਹੀਂ ਹੈਗੀ, ਇਹ ਇਹ ਆਮ ਪ੍ਰਸ਼ਾਸਨ ਦੀਆਂ ਬੱਸਾਂ ਨੇ। ਆਹ ਕਰੈਨ ਕਿਹਨੇ ਲਿਆ ਕੇ ਖੜੀ ਕੀਤੀ ਆ? ਪ੍ਰਸ਼ਾਸਨ ਨੇ ਕੀਤੀ ਆ। ਇੱਕ ਪਾਸੇ ਕਹਿੰਦੇ ਤੁਹਾਡੇ ਲਈ ਰਾਹ ਪੱਧਰਾ ਗਾ, ਉਹ ਜਿਹੜੇ ਬੈਰੀਗੇਡ ਦੇ ਵਿੱਚ ਦੀ ਆਉਣੇ ਇੱਕ ਬੰਦਾ ਲੰਘਦਾ ਉੱਥੋਂ ਦੀ, ਉਹ ਵੀ ਅਸੀਂ ਧੱਕੇ ਨਾਲ ਪਰੇ ਕੀਤਾ ਹੋਇਆ ਗਾ। ਇਹ ਅੱਜ ਦੀ ਸਮੇਂ ਦੀ ਇਸ ਟਾਈਮ ਦੀ ਜਿਹੜੇ ਪ੍ਰਸ਼ਾਸਨ ਦੇ ਹਾਲਾਤ ਨੇਗੇ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਕਿਸਾਨ ਬੀਬੀਆਂ, ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ?
ਦਰਸ਼ਨ ਸਿੰਘ ਬੀਕੇ ਉਗਰਾਹਾਂ ਜੀ।
ਅਗਰ ਹਾਲਾਤਾਂ ਦੀ ਗੱਲ ਕਰੀਏ ਤਾਂ ਅੱਜ ਕਿਸ ਤਰ੍ਹਾਂ ਦੇ ਹਾਲਾਤ ਰਹੇ? ਵੈਸੇ ਤਾਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਹੀ ਪੁਲਿਸ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਆਪਦੇ ਕੀਤੇ ਹੋਏ ਆ, ਅੱਜ ਕਿਸ ਤਰ੍ਹਾਂ ਦੇ ਹਾਲਾਤ ਰਹੇ ਆ?
ਹਾਲਾਤ ਤਾਂ ਜਿੱਦੇ ਤੋਂ ਇਹ ਧਰਨਾ ਲੱਗਿਆ ਉਹਦੇ ਤੋਂ ਮਾੜੇ ਹੀ ਨੇ। ਜਿਹੜਾ ਭਗਵੰਤ ਮਾਨ ਅੱਜ ਮਦਾਰੀ ਵਾਲਾ ਖੇਲ ਕਰਦਾਗਾ ਲੋਕਾਂ ਦੇ ਉੱਤੇ, ਜਿਹੜਾ ਕਹਿੰਦਾ ਸੀ ਮੈਨੂੰ ਕੇਰਾਂ ਲਿਆਓ ਆ ਖੱਟੀ ਪੱਗ ਬੰਨ੍ਹ ਲਈ, ਭਗਤ ਸਿੰਘ ਵਾਲੀ ਮੈਂ ਲੋਕਾਂ ਦਾ ਭਲਾ ਕਰੂੰਗਾ, ਉਹ ਦਿੱਲੀ ਦੇ ਥੱਲੇ ਲੱਗ ਕੇ ਚੱਲ ਰਿਹਾਗਾ। ਜਿਵੇਂ ਕੇਜਰੀਵਾਲ ਕਹਿੰਦਾ, ਉਹ ਤਾਂ ਕਹਿੰਦਾ ਹੁੰਦਾ ਸੀ ਕਾਂਗਰਸ ਮਾੜੀ ਆ, ਅਕਾਲੀ ਮਾੜੇ ਆ। ਉਹ ਤਾਂ ਪਾਣੀ ਦੀਆਂ ਗੱਲਾਂ ਕਰਦਾ ਹੁੰਦਾ ਸੀ ਵੀ ਜਿਹੜਾ ਧਰਤੀ ਹੇਠਲਾ ਪਾਣੀ ਆ, ਆਹ ਫੈਕਟਰੀਆਂ ਗੰਧਲਾਂ ਕਰਦੀਆਂ ਨੇ। ਉਹ ਗੱਲਾਂ ਉਦੋਂ ਕਰਦਾ ਸੀ ਜਦੋਂ ਸੱਤਾ ਤੇ ਨਹੀਂ ਸੀ। ਜਦੋਂ ਉਹ ਸੱਤਾ ਤੇ ਆ ਗਿਆ, ਉਹੀ ਭਗਵੰਤ ਮਾਨ ਉਹਨਾਂ ਦਾ ਯਾਰ ਬਣ ਕੇ ਬਹਿ ਗਿਆ। ਉਹਨਾਂ ਨੇ ਕਿਸੇ ਨੇ ਵੀ ਅੱਜ ਤੱਕ ਲੋਕਾਂ ਨਾਲ ਪੰਗਾ ਲਿਆਗਾ। ਪਿਛਲੇ ਦਿਨੀ ਮੋਰਚਾ ਦਿੱਲੀ ਦੇ ਵਿੱਚ ਚੱਲਿਆ, ਮੋਦੀ ਵੀ ਕਹਿੰਦਾ ਸੀ ਮੇਰੀ ਛਪੰਜਾ ਇੰਚ ਦੀ ਛਾਤੀ ਆ, ਮੈਂ ਦਬਦਾ ਨਹੀਂ। ਲੋਕਾਂ ਨੇ ਉਹਦੀਆਂ ਗੋੜੀਆਂ ਲਵਾਤੀਆਂ ਸੀ। ਆਉਂਦੇ ਦਿਨਾਂ ਦੇ ਵਿੱਚ ਇਹ ਲੋਕਾਂ ਦਾ ਜਿਹੜਾ ਹੜ੍ਹ ਆ, ਲੋਕਾਂ ਤੋਂ ਵੱਡਾ ਕੋਈ ਨਹੀਂ ਹੋਇਆ। ਲੋਕ ਵੱਡੇ ਹੁੰਦੇ ਆ। ਲੋਕ ਕਿਉਂ ਵੱਡੇ ਆ? ਜਿਹੜੀਆਂ ਸਰਕਾਰਾਂ ਲੋਕ ਬਣਾਉਂਦੇ ਆ, ਕੁਛ ਵੀ ਕਰਦੇ ਆ ਲੋਕ ਕਰਦੇ ਆ। ਉਹਦੇ ਮਨ ਦਾ ਵਹਿਮ ਆ। ਇਹ ਫੈਕਟਰੀ ਨੂੰ ਬੰਦ ਕਰਾ ਕੇ ਸਾਹ ਲਵਾਂਗੇ, ਸਮਾਂ ਲੱਗ ਸਕਦਾਗਾ। ਭਗਵੰਤ ਮਾਨ ਜਿੰਨਾ ਆਪਦਾ ਜ਼ੋਰ ਲਾਉਣਾ ਲਾ ਲੇ, ਲੋਕ ਨਹੀਂ ਮਤਲਬ ਉਹ ਕਰਦੇ ਹੁੰਦੇ। ਲੋਕ ਜਿੱਤਦੇ ਹੁੰਦੇ ਆ, ਸਰਕਾਰਾਂ ਹਾਰਦੀਆਂ ਹੁੰਦੀਆਂ।
ਫੈਕਟਰੀ ਬੰਦ ਤਾਂ ਸਰਕਾਰ ਕਹਿੰਦੀ ਅਸੀਂ ਵੀ ਕਰਾਂਗੇ, ਜੇ ਅਗਰ ਸਾਨੂੰ ਸਮਾਂ ਤਾਂ ਦਿਓ। ਇੱਕ ਮਹੀਨੇ ਦਾ ਉਹਨਾਂ ਨੇ ਸਮਾਂ ਮੰਗਿਆ ਕਿ ਇੱਕ ਮਹੀਨੇ ਦਾ ਸਾਨੂੰ ਸਮਾਂ ਦਿਓ, ਅਗਰ ਇਸ ਵਿੱਚ ਕੁਝ ਗਲਤ ਪਾਇਆ ਜਾਂਦਾ ਤਾਂ ਫੈਕਟਰੀ ਜਿਹੜੀ ਆ ਉਹ ਬੰਦ ਵੀ ਹੋਊਗੀ ਤੇ ਫੈਕਟਰੀ ਮਾਲਕ ਤੇ ਕਾਰਵਾਈ ਵੀ ਹੋਊਗੀ।
ਉਹ ਆਏ ਆ ਗੱਲ, ਲੋਕ ਇਹਨਾਂ ਤੇ ਵਿਸ਼ਵਾਸ ਕਿਉਂ ਨਹੀਂ ਕਰਦੇ? ਇਹ ਗੁਰੂ ਗ੍ਰੰਥ ਸਾਹਿਬ ਦਾ ਆਪਣਾ ਮੋਰਚਾ ਚੱਲ ਰਿਹਾ ਸੀ ਬਰਗਾੜੀ ਵਿਖੇ, ਉੱਥੇ ਇਹਨਾਂ ਦਾ ਜਿਹੜਾ ਅੰਮ੍ਰਿਤ ਛਕਿਆ ਵਾ, ਜਿਹੜਾ ਇਹਨਾਂ ਦਾ ਐਮ ਐਲ ਏ ਆ, ਉਹ ਉੱਥੇ ਕਹਿ ਕੇ ਆਇਆ ਸੀ ਵੀ ਡੇਢ ਮਹੀਨੇ ਦੇ ਵਿੱਚ ਅਸੀਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਦਾ ਜੋ ਕਾਤਲ ਆ, ਜੋ ਵੀ ਉਹਨਾਂ ਨੇ ਬੇਅਦਬੀ ਕਰੀ ਆ, ਅਸੀਂ ਉਹਨੂੰ ਫੜਾਂਗੇ, ਫੜ ਕੇ ਜੇਲ੍ਹਾਂ ਪਿੱਛੇ ਦੇਵਾਂਗੇ। ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਰਿਹਾ, ਲੋਕ ਇਹਨਾਂ ਤੇ ਵਿਸ਼ਵਾਸ ਕਰਨੋਂ ਹਟ ਗਏ। ਪੰਜ ਮਹੀਨੇ ਤੋਂ ਲਗਾਤਾਰ ਮੋਰਚਾ ਚੱਲ ਰਿਹਾ, ਉਦੋਂ ਦੇ ਕਿਉਂ ਨਹੀਂ ਆਏ? ਉਦੋਂ ਦੇ ਕਿਉਂ ਨਹੀਂ ਕਿਹਾ ਕਿ ਲੋਕਾਂ ਨੂੰ ਵੀ ਤੁਸੀਂ ਸ਼ਾਂਤਮਈ ਲੜੋ, ਸਾਨੂੰ ਇੱਕ ਮਹੀਨੇ ਦਾ ਦੋ ਮਹੀਨੇ ਦਾ ਸਮਾਂ ਦਿਓ? ਉਦੋਂ ਦੇ ਕਿਉਂ ਨਹੀਂ ਬੋਲੇ? ਹੁਣ ਇਹ ਲੋਕਾਂ ਦੇ, ਮੇਰਾ ਬਰਨਾਲਾ ਜ਼ਿਲ੍ਹਾ ਗਾ, ਵੱਡੀ ਪੱਧਰ ਤੇ ਲੋਕਾਂ ਦੇ ਵਿੱਚ Punjab ਦੇ ਵਿੱਚ ਇਹ ਗੱਲ ਬਾਗੀ। ਜੇ ਆਉਂਦੇ ਦਿਨਾਂ ਦੇ ਵਿੱਚ ਭਰਾਵੋ ਇਹ ਆਪਦੇ ਬੱਚਿਆਂ ਦਾ ਭਵਿੱਖ ਬਚਾਉਣਾ, ਆਪਦਾ ਪਾਣੀ ਬਚਾਉਣਾ ਜਿਹੜਾ ਪੀਂਦੇ ਆਪਾਂ, ਜੇ ਆਪਦੀ ਜ਼ਿੰਦਗੀ ਬਚਾਉਣੀ ਆ, ਆਪਦੀ ਰੋਟੀ ਬਚਾਉਣੀ ਆ, ਤਾਂ ਇਹ ਫੈਕਟਰੀ ਦੇ ਖਿਲਾਫ ਸਾਰੇ Punjab ਦੇ ਵਿੱਚ ਲੜਨਾ ਪਊਗਾ। ਨਹੀਂ ਆਉਂਦੇ ਦਿਨਾਂ ਦੇ ਵਿੱਚ ਇਹ ਫੈਕਟਰੀ ਦਾ ਪਾਣੀ ਲੋਕਾਂ ਨੂੰ, ਜਿਹੜੀਆਂ ਵੱਡੇ ਕਾਰਪੋਰੇਟ ਘਰਾਣੇ ਆ, ਬੋਤਲਾਂ 'ਚ ਪਾਣੀ ਮੁੱਲ ਮਿਲਿਆ ਕਰੂਗਾ।
ਤੇ ਅੱਜ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ?
ਇਹ ਸੰਯੁਕਤ ਮੋਰਚੇ ਦੀ ਅੱਜ ਮੀਟਿੰਗ ਆ ਤੇਤੀ ਚੌਂਤੀ ਪੈਂਤੀ ਜਥੇਬੰਦੀਆਂ ਦੀ। ਸਾਡੀ ਡਿਊਟੀ ਇਕੱਲੇ ਬਰਨਾਲੇ ਜ਼ਿਲ੍ਹੇ ਵੱਲੋਂ ਲੱਗੀ ਆ। ਅਪਡੇਟ ਅਸੀਂ ਰੋਜ਼ ਰਾਤ ਨੂੰ ਦਿਨੇ ਜਿਵੇਂ ਵੀ ਸਾਡੀ ਡਿਊਟੀ ਲੱਗਿਆ ਕਰੂ ਆਉਂਦੇ ਰਹਾਂਗੇ। ਕੱਲ ਵੀ ਸਾਡੀ ਜਥੇਬੰਦੀ ਨੇ ਜਿੰਨੇ ਨਾਕੇ ਲੱਗੇ ਸੀ, ਕੱਲ ਸਾਡੇ ਅੱਠ ਜ਼ਿਲ੍ਹੇ ਸੀ ਇੱਥੇ, ਸਾਰੇ ਨਾਕੇ ਭੰਨੇ ਆ ਅਸੀਂ, ਧੌਣ ਤੇ ਗੋਡਾ ਧਰ ਕੇ ਆਏ ਆ ਭਗਵੰਤ ਮਾਨ ਦੀ ਪੁਲਿਸ ਦੇ। ਅੱਜ ਵੀ ਸਾਨੂੰ ਰੋਕਿਆ, ਕਹਿੰਦੇ ਵੀ ਤੁਸੀਂ ਬਾਹਣਾ ਵਿੱਚ ਦੀ ਵਗ ਜਾਓ। ਅਸੀਂ ਆਖਿਆ ਇਸੇ ਸੜਕ ਤੋਂ ਦੀ ਜਾਵਾਂਗੇ। ਇਹਨਾਂ ਦੀ ਧੌਣ ਚੋਂ ਕਿੱਲਾ ਅੱਗੇ ਵੀ ਕੱਢਿਆ, ਆਉਂਦੇ ਦਿਨਾਂ 'ਚ ਵੀ ਕੱਢਦੇ ਰਹਾਂਗੇ।
ਤੇ ਮੋਰਚਾ ਉਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਚਾਹੇ ਸਾਲ ਲੱਗ ਜੇ, ਦੋ ਸਾਲ ਲੱਗ ਜਾਣ, ਜਿੰਨਾ ਚਿਰ ਮੋਰਚਾ ਚੱਲੂਗਾ ਬੀਕੇਯੂ ਉਗਰਾਹਾਂ ਵੱਲੋਂ, ਓਨਾ ਚਿਰ ਇਹਨਾਂ ਦਾ ਸਾਥ ਦੇਵਾਂਗੇ। ਇਹਨੂੰ ਜਿੰਦਾ ਲਾ ਕੇ ਭਗਵੰਤ ਮਾਨ ਦੇ ਧੌਣ ਤੇ ਗੋਡਾ ਧਰ ਕੇ ਇਹਨੂੰ ਬੰਦ ਕਰਾਵਾਂਗੇ। ਜਿੰਨੀ ਮਰਜ਼ੀ ਫੋਰਸ ਲਾ ਲੇ, ਪੁਲਿਸ ਲਾ ਲੇ, ਪਰਚੇ ਪਾ ਲੇ, ਸਾਨੂੰ ਜੇਲ੍ਹਾਂ 'ਚ ਕਰ ਲੇ, ਜੋ ਇਹਦਾ ਮਾਨਾ ਕਰ ਲੇ, ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਓਨਾ ਚਿਰ ਸੰਘਰਸ਼ ਚੱਲੂਗਾ।
ਸਰਕਾਰ ਕਹਿੰਦੀ ਅਸੀਂ ਤਾਂ ਲੋਕਾਂ ਦੇ ਨਾਲ ਆ, ਆਮ ਲੋਕਾਂ ਦੀ ਸਰਕਾਰ ਆ, ਮੁੱਖ ਮੰਤਰੀ ਵੀ ਇੱਕ ਆਮ ਆ, ਮਾਸਟਰ ਮਾਸਟਰ ਦਾ ਬੇਟਾ, ਫਿਰ ਲੋਕ ਵਿਸ਼ਵਾਸ ਕਿਉਂ ਨਹੀਂ ਕਰਦੇ?
ਇਹ ਤਾਂ ਆਮ ਪਹਿਲਾਂ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਵੀ ਲੋਕ ਜਿਹੜੇ ਫੋਰਸਾਂ ਲਈ ਫਿਰਦੇ ਆ ਲੋਕ, ਮੈਂ ਤਾਂ ਕੱਲਾ ਪਏ ਦਾ ਕਰੂੰ, ਮੇਰੇ ਜ਼ਿਲ੍ਹੇ ਦਾ ਐਮਪੀ ਰਿਹਾਗਾ ਭਗਵੰਤ ਮਾਨ ਪਹਿਲਾਂ, ਇਹ ਤਾਂ ਸਾਡੇ ਸੱਥਾਂ 'ਚ ਪਹਿਲਾਂ ਕੱਲਾ ਆ ਜਾਂਦਾ ਹੁੰਦਾ ਸੀ। ਜਦੋਂ ਭਰਾਵੋ ਸੱਤਾ ਵਾਲੀ ਕੁਰਸੀ ਮਿਲ ਜਾਂਦੀ ਆ ਨਾ, ਉਦੋਂ ਨਹੀਂ ਉਹ ਆਮ ਭਗਵੰਤ ਮਾਨ ਨਹੀਂ ਰਿਹਾ ਹੁਣ, ਜਿਹੜੀਆਂ ਪਹਿਲਾਂ ਗੱਲਾਂ ਕਰਦਾ ਹੁੰਦਾ ਸੀ ਵੀ ਆਮ ਆ। ਜੇ ਇਹ ਆਮ ਆ ਸਾਡੇ ਪਿੰਡ 'ਚ ਉੱਥੇ ਚੀਮਿਆਂ 'ਚ ਆ ਜੇ ਆ ਜੇ ਦੱਸਾਂਗੇ ਅਸੀਂ ਕੌਣ। ਆਉਂਦੇ ਦਿਨਾਂ ਦੇ ਵਿੱਚ ਉਹੀ ਹਾਲ ਹੋਣਾ ਜਿਹੜਾ ਬਾਦਲ ਕਿਆਂ ਦਾ ਹੋਇਆ, ਜਿਹੜਾ ਕੈਪਟਨ ਕਹਿੰਦਾ ਹੋਇਆ। ਇਹ ਲੋਕ ਐਤਕੀ ਅੱਕੇ ਵੇ ਸੀ, ਅੱਕੇ ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾਤੀਆਂ। ਆਉਂਦੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜੇ ਸੰਯੁਕਤ ਮੋਰਚੇ ਦਾ ਐਲਾਨ ਹੋ ਗਿਆ, ਪਿੰਡਾਂ 'ਚ ਨਾਂ ਨਹੀਂ ਧਰਨ ਦਿੰਦੇ ਆਉਂਦੇ ਦਿਨਾਂ ਦੇ ਵਿੱਚ ਇਹਨੂੰ, ਜਿੰਨਾ ਚਿਰ ਇਹ ਫੈਕਟਰੀ ਨੂੰ ਜਿਵੇਂ ਇਹਨੇ ਕਿਹਾ ਨਾ ਅਮਨ ਅਰੋੜਾ ਕਹਿੰਦਾ ਜਿਵੇਂ ਵੀ ਲੋਕ ਤਾਂ ਇਵੇਂ ਬਿਆਨ ਦੇਈ ਜਾਂਦੇ ਆ ਕਲੰਨ, ਇਹ ਧਰਨਾ ਲਾ ਕੇ ਜਥੇਬੰਦੀ ਇਹਨਾਂ ਦੀ ਪਾਰਟੀ ਉੱਠੀ ਵੀ ਆ। ਜਿਹੜਾ ਅੱਜ ਕੇਜਰੀਵਾਲ ਗੱਲਾਂ ਕਰਦਾ ਦਿੱਲੀ 'ਚ, ਤੇਰਾਂ ਦਿਨ ਭੁੱਖਾ ਰਿਹਾ ਦਿੱਲੀ 'ਚ ਬੈਠਾ ਧਰਨੇ ਤੇ, ਧਰਨੇ ਦੇ ਵਿੱਚੋਂ ਆਪ ਨਿਕਲਿਆ, ਲੋਕਾਂ ਨੂੰ ਧਰਨੇ ਦੀਆਂ ਗੱਲਾਂ ਕਰਦੇ ਆ ਵੀ ਇਹ ਲੋਕ ਐਵੇਂ ਧਰਨੇ ਲਾਈ ਜਾਂਦੇ ਆ, ਤੂੰ ਕਿਉਂ ਭੁੱਖਾ ਮਰਿਆ, ਅੱਜ ਤੈਨੂੰ ਸੱਤਾ ਮਿਲ ਗਈ। ਇਹ ਬੀਜੇਪੀ ਦੀ ਬੀ ਟੀਮ ਆ, ਇੱਕੋ ਹੀ ਗੱਲਬਾਤ ਹੈ ਤੇ ਮੋਦੀ ਦੀ, ਇਹਨਾਂ ਦਾ ਇਕੱਲਾ ਚਿਹਰੇ ਦਾ ਫਰਕ ਆ। ਆਉਣੇ ਦਿਨਾਂ ਦੇ ਵਿੱਚ ਲੋਕ ਮੂੰਹ ਤੋੜਵਾਂ ਜਵਾਬ ਦੇਣਗੇ ਇਹਨਾਂ ਨੂੰ।
ਤਾਂ ਇਹ ਸੀ ਸਾਡੇ ਨਾਲ ਉਗਰਾਹਾਂ ਜਥੇਬੰਦੀ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼ਰਾਬ ਫੈਕਟਰੀ ਦੇ ਬਾਹਰ ਜਿਹੜਾ ਮੋਰਚਾ ਉਹ ਲਗਾਇਆ ਹੋਇਆ, ਪਿਛਲੇ ਕਈ ਦਿਨਾਂ ਤੋਂ ਲੋਕ ਜਿਹੜੇ ਆ ਸ਼ਰਾਬ ਫੈਕਟਰੀ ਦੇ ਬਾਹਰ ਬੈਠੇ ਹੋਏ ਆ ਤੇ ਮੰਗ ਕੀਤੀ ਜਾ ਰਹੀ ਆ ਕਿ ਸ਼ਰਾਬ ਫੈਕਟਰੀ ਨੂੰ ਬੰਦ ਕੀਤਾ। ਤੁਸੀਂ ਦੇਖ ਰਹੇ ਹੋ global Punjab TV ਤੇ ਮੈਂ ਹਾਂ ਪਰਮਜੀਤ ਪੰਮਾ। ਇਸ ਵੇਲੇ ਅਸੀਂ ਜੀਰਾ ਸ਼ਰਾਬ ਫੈਕਟਰੀ ਦੇ ਬਾਹਰ ਮੌਜੂਦ ਹਾਂ। ਸਾਡੇ ਨਾਲ ਕੁਝ ਕਿਸਾਨ ਬੀਬੀਆਂ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਧਰਨੇ ਤੇ ਪਹੁੰਚੇ ਹੋ, ਕਿਹੜੇ ਹਾਲਾਤਾਂ ਵਿੱਚ ਪਹੁੰਚੇ ਹੋ ਤੇ ਕਿਸ ਤਰ੍ਹਾਂ ਦੇ ਪੁਲਿਸ ਵੱਲੋਂ ਜਿਹੜੇ ਪ੍ਰਬੰਧ ਆ ਉਹ ਕੀਤੇ ਗਏ ਸੀ? ਅਗਰ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਰਹੇ ਆ?
ਹਾਲਾਤ ਤਾਂ ਇਹ ਹੈ ਜੀ, ਸਰਕਾਰਾਂ ਬਹੁਤ ਕੁਝ ਕਹਿੰਦੀਆਂ ਨੇ। ਜਦੋਂ ਮਨਜੀਤ ਧਨੇਰ ਨੂੰ ਸਜ਼ਾ ਹੋਈ ਸੀ, ਉਦੋਂ ਵੀ ਇਹ ਕਹਿੰਦੇ ਸੀ ਨਾ ਹਾਈ ਕੋਰਟ ਦਾ ਹੁਕਮ ਆ, ਉਦੋਂ ਵੀ ਉਹ ਹਾਈ ਕੋਰਟ ਦਾ ਹੁਕਮ ਵਾਪਸ ਮੋੜਿਆਗਾ ਲੋਕਾਂ ਦੇ ਧਰਨੇ ਨੇ, ਲੋਕਾਂ ਦੇ ਏਕੇ ਨੇ। ਉਦੋਂ ਵੀ ਇਹ ਤਾਂ ਕਹਿੰਦੇ ਸੀ ਵੀ ਧਰਨੇ ਗਲਤ ਨੇਗੇ, ਤਾਂ ਅੱਜ ਵੀ ਇਹ ਜਿਹੜੇ ਕਹਿ ਰਹੇ ਨੇਗੇ ਵੀ ਹਾਈ ਕੋਰਟ ਦਾ ਹੁਕਮ ਆਗਾ, ਇਹੀ ਹਾਈ ਕੋਰਟ ਦੇ ਹੁਕਮ ਨੂੰ ਅਸੀਂ ਦੁਬਾਰਾ ਵਾਪਸ ਮੋੜਾਂਗੇ।
ਜਿਹੜਾ ਇਹ ਕਹਿੰਦੇ ਸੀ ਉਦੋਂ ਵੀ ਕਹਿੰਦੇ, ਉਦੋਂ ਵੀ ਦੇਖੋ ਮੀਡੀਆ ਇਹ ਸਵਾਲ ਕਰਦਾ ਸੀ, ਲੋਕ ਵੀ ਕਹਿੰਦੇ ਸੀ, ਹਰੇਕ ਦੇ ਮਨ ਦੇ ਵਿੱਚ ਪ੍ਰਸ਼ਨ ਸੀ ਵੀ ਹਾਈ ਕੋਰਟ ਦਾ ਹੁਕਮ ਆ, ਕਿਵੇਂ ਮਨਜੀਤ ਧਨੇਰ ਦੀ ਜਿਹੜੀ ਸਜ਼ਾ ਮਾਫ ਹੋਊਗੀ? ਪਰ ਉਹ ਅਸੀਂ ਸਜ਼ਾ ਗੀ ਜਿਹੜੀ ਉਹ ਮਾਫ ਕਰਾਈ ਹੈਗੀ। ਤਾਂ ਮਨਜੀਤ ਧਨੇਰ ਨੂੰ ਬਾਹਰ ਲਿਆ ਕੇ ਲੋਕਾਂ ਨੂੰ ਵੀ ਤੇ ਸਰਕਾਰਾਂ ਨੂੰ ਵੀ ਦਿਖਾਇਆਗਾ ਵੀ ਹਾਈ ਕੋਰਟ ਦੇ ਫੈਸਲੇ ਲੋਕਾਂ ਦੇ ਸਾਹਮਣੇ ਕੁਝ ਵੀ ਨਹੀਂ ਹੁੰਦੇ, ਪਰ ਲੋਕਾਂ ਦੇ ਵਿੱਚ ਏਕਾ ਹੋਣਾ ਚਾਹੀਦਾਗਾ।
ਅੱਜ ਤੁਸੀਂ ਜਦੋਂ ਇੱਥੇ ਪਹੁੰਚੇ ਹੋ ਤਾਂ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਬਲ ਦਾ ਜਿਹੜਾ ਇਸਤੇਮਾਲ ਕੀਤਾ ਗਿਆ?
ਅੱਜ ਜਿਹੜੇ ਸੀਗੇ ਬੈਰੀਗੇਡ ਤਾਂ ਉਸੇ ਤਰ੍ਹਾਂ ਹੀ ਲੱਗੇ ਹੋਏ ਨੇ, ਜਿਵੇਂ ਕੱਲ ਸਾਨੂੰ ਤਾਂ ਇਹ ਸੀ ਬਿਆਨ ਆਇਆ ਸੀ ਵੀ ਕੋਈ ਵੀ ਬੈਰੀਗੇਡ ਨਹੀਂ ਲੱਗਿਆ ਹੋਇਆ, ਪਰ ਅਸੀਂ ਆਪਦੀਆਂ ਅੱਖਾਂ ਨਾਲ ਤੇ ਮੀਡੀਆ ਨੂੰ ਵੀ ਇਸ ਤਾਂ ਚਾਹਾਂਗੇ ਵੀ ਦਿਖਾ ਦਿਓ ਕਿੰਨੇ ਬੈਰੀਗੇਡ ਲੱਗੇ ਹੋਏ ਨੇ। ਆਹ ਸਾਰੀਆਂ ਬੱਸਾਂ ਨੇ ਜਿਹੜੀਆਂ ਪੁਲਿਸ ਦੀਆਂ ਖੜੀਆਂ ਨੇ ਬੱਸਾਂ, ਕੋਈ ਸਾਡੀ ਕੋਈ ਯੂਨੀਅਨ ਦੀ ਬੱਸ ਨਹੀਂ ਹੈਗੀ, ਇਹ ਇਹ ਆਮ ਪ੍ਰਸ਼ਾਸਨ ਦੀਆਂ ਬੱਸਾਂ ਨੇ। ਆਹ ਕਰੈਨ ਕਿਹਨੇ ਲਿਆ ਕੇ ਖੜੀ ਕੀਤੀ ਆ? ਪ੍ਰਸ਼ਾਸਨ ਨੇ ਕੀਤੀ ਆ। ਇੱਕ ਪਾਸੇ ਕਹਿੰਦੇ ਤੁਹਾਡੇ ਲਈ ਰਾਹ ਪੱਧਰਾ ਹੈਗਾ, ਉਹ ਜਿਹੜੇ ਬੈਰੀਕੇਡ ਦੇ ਵਿੱਚ ਦੀ ਆਉਣੇ ਇੱਕ ਬੰਦਾ ਲੰਘਦਾ ਉੱਥੋਂ ਦੀ, ਉਹ ਵੀ ਅਸੀਂ ਧੱਕੇ ਨਾਲ ਪਰੇ ਕੀਤਾ ਹੋਇਆ ਹੈਗਾ। ਇਹ ਅੱਜ ਦੀ ਸਮੇਂ ਦੀ ਇਸ ਟਾਈਮ ਦੀ ਜਿਹੜੇ ਪ੍ਰਸ਼ਾਸਨ ਦੇ ਹਾਲਾਤ ਨੇਗੇ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਕਿਸਾਨ ਬੀਬੀਆਂ, ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ?
ਦਰਸ਼ਨ ਸਿੰਘ ਵੀਕੇ ਉਗਰਾਹਾਂ ਜੀ।
ਅਗਰ ਹਾਲਾਤਾਂ ਦੀ ਗੱਲ ਕਰੀਏ ਤਾਂ ਅੱਜ ਕਿਸ ਤਰ੍ਹਾਂ ਦੇ ਹਾਲਾਤ ਰਹੇ? ਵੈਸੇ ਤਾਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਹੀ ਪੁਲਿਸ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਆਪਦੇ ਕੀਤੇ ਹੋਏ ਆ, ਅੱਜ ਕਿਸ ਤਰ੍ਹਾਂ ਦੇ ਹਾਲਾਤ ਰਹੇ ਆ?
ਹਾਲਾਤ ਤਾਂ ਜਿੱਦੇ ਤੋਂ ਇਹ ਧਰਨਾ ਲੱਗਿਆ ਉਹਦੇ ਤੋਂ ਮਾੜੇ ਹੀ ਨੇ। ਜਿਹੜਾ ਭਗਵੰਤ ਮਾਨ ਅੱਜ ਮੰਦਾਰੀ ਵਾਲਾ ਖੇਲ ਕਰਦਾਗਾ ਲੋਕਾਂ ਦੇ ਉੱਤੇ, ਜਿਹੜਾ ਕਹਿੰਦਾ ਸੀ ਮੈਨੂੰ ਕੇਰਾਂ ਲਿਆਓ ਆ ਖੱਟੀ ਪੱਗ ਬੰਨ੍ਹ ਲਈ, ਭਗਤ ਸਿੰਘ ਵਾਲੀ, ਮੈਂ ਲੋਕਾਂ ਦਾ ਭਲਾ ਕਰੂੰਗਾ, ਉਹ ਦਿੱਲੀ ਦੇ ਥੱਲੇ ਲੱਗ ਕੇ ਚੱਲ ਰਿਹਾਗਾ। ਜਿਵੇਂ ਕੇਜਰੀਵਾਲ ਕਹਿੰਦਾ, ਉਹ ਤਾਂ ਕਹਿੰਦਾ ਹੁੰਦਾ ਸੀ ਕਾਂਗਰਸ ਮਾੜੀ ਆ, ਅਕਾਲੀ ਮਾੜੇ ਆ। ਉਹ ਤਾਂ ਪਾਣੀ ਦੀਆਂ ਗੱਲਾਂ ਕਰਦਾ ਹੁੰਦਾ ਸੀ ਵੀ ਜਿਹੜਾ ਧਰਤੀ ਹੇਠਲਾ ਪਾਣੀ ਆ, ਆ ਫੈਕਟਰੀਆਂ ਗੰਧਲਾਂ ਕਰਦੀਆਂ ਨੇ। ਉਹ ਗੱਲਾਂ ਉਦੋਂ ਕਰਦਾ ਸੀ ਜਦੋਂ ਸੱਤਾ ਤੇ ਨਹੀਂ ਸੀ। ਜਦੋਂ ਉਹ ਸੱਤਾ ਤੇ ਆ ਗਿਆ, ਉਹੀ ਭਗਵੰਤ ਮਾਨ ਉਹਨਾਂ ਦਾ ਯਾਰ ਬਣ ਕੇ ਬਹਿ ਗਿਆ। ਉਹਨਾਂ ਨੇ ਕਿਸੇ ਨੇ ਵੀ ਅੱਜ ਤੱਕ ਲੋਕਾਂ ਨਾਲ ਪੰਗਾ ਲਿਆਗਾ? ਪਿਛਲੇ ਦਿਨੀ ਮੋਰਚਾ ਦਿੱਲੀ ਦੇ ਵਿੱਚ ਚੱਲਿਆ, ਮੋਦੀ ਵੀ ਕਹਿੰਦਾ ਸੀ ਮੇਰੀ ਛਪੰਜਾ ਇੰਚ ਦੀ ਛਾਤੀ ਆ, ਮੈਂ ਦਬਦਾ ਨਹੀਂ। ਲੋਕਾਂ ਨੇ ਉਹਦੀਆਂ ਗੋਡਰੀਆਂ ਲਵਾਤੀਆਂ ਸੀ। ਆਉਂਦੇ ਦਿਨਾਂ ਦੇ ਵਿੱਚ ਇਹ ਲੋਕਾਂ ਦਾ ਜਿਹੜਾ ਹੜ੍ਹ ਆ, ਲੋਕਾਂ ਤੋਂ ਵੱਡਾ ਕੋਈ ਨਹੀਂ ਹੋਇਆ। ਲੋਕ ਵੱਡੇ ਹੁੰਦੇ ਆ। ਲੋਕ ਕਿਉਂ ਵੱਡੇ ਆ? ਜਿਹੜੀਆਂ ਸਰਕਾਰਾਂ ਲੋਕ ਬਣਾਉਂਦੇ ਆ, ਕੁਝ ਵੀ ਕਰਦੇ ਆ ਲੋਕ ਕਰਦੇ ਆ। ਉਹਦੇ ਮਨ ਦਾ ਵਹਿਮ ਆ। ਇਹ ਫੈਕਟਰੀ ਨੂੰ ਬੰਦ ਕਰਾ ਕੇ ਸਾਹ ਲਵਾਂਗੇ, ਸਮਾਂ ਲੱਗ ਸਕਦਾਗਾ। ਭਗਵੰਤ ਮਾਨ ਜਿੰਨਾ ਆਪਦਾ ਜ਼ੋਰ ਲਾਉਣਾ ਲਾ ਲੇ, ਲੋਕ ਨਹੀਂ ਮਤਲਬ ਉਹ ਕਰਦੇ ਹੁੰਦੇ। ਲੋਕ ਜਿੱਤਦੇ ਹੁੰਦੇ ਆ, ਸਰਕਾਰਾਂ ਹਾਰਦੀਆਂ ਹੁੰਦੀਆਂ।
ਫੈਕਟਰੀ ਬੰਦ ਤਾਂ ਸਰਕਾਰ ਕਹਿੰਦੀ ਅਸੀਂ ਵੀ ਕਰਾਂਗੇ, ਜੇ ਅਗਰ ਸਾਨੂੰ ਸਮਾਂ ਤਾਂ ਦਿਓ। ਇੱਕ ਮਹੀਨੇ ਦਾ ਉਹਨਾਂ ਨੇ ਸਮਾਂ ਮੰਗਿਆ ਕਿ ਇੱਕ ਮਹੀਨੇ ਦਾ ਸਾਨੂੰ ਸਮਾਂ ਦਿਓ, ਅਗਰ ਇਸ ਵਿੱਚ ਕੁਝ ਗਲਤ ਪਾਇਆ ਜਾਂਦਾ ਤਾਂ ਫੈਕਟਰੀ ਜਿਹੜੀ ਆ ਉਹ ਬੰਦ ਵੀ ਹੋਊਗੀ ਤੇ ਫੈਕਟਰੀ ਮਾਲਕ ਤੇ ਕਾਰਵਾਈ ਵੀ ਹੋਊਗੀ।
ਉਹ ਆਏ ਆ ਗੱਲ, ਲੋਕ ਇਹਨਾਂ ਤੇ ਵਿਸ਼ਵਾਸ ਕਿਉਂ ਨਹੀਂ ਕਰਦੇ? ਇਹ ਗੁਰੂ ਗ੍ਰੰਥ ਸਾਹਿਬ ਦਾ ਆਪਣਾ ਮੋਰਚਾ ਚੱਲ ਰਿਹਾ ਸੀ ਬਰਗਾੜੀ ਵਿਖੇ, ਉੱਥੇ ਇਹਨਾਂ ਦਾ ਜਿਹੜਾ ਅੰਮ੍ਰਿਤ ਛਕਿਆ ਵਾ ਜਿਹੜਾ ਇਹਨਾਂ ਦਾ ਐਮ ਐਲ ਏ ਆ, ਉਹ ਉੱਥੇ ਕਹਿ ਕੇ ਆਇਆ ਸੀ ਵੀ ਡੇਢ ਮਹੀਨੇ ਦੇ ਵਿੱਚ ਅਸੀਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਦਾ ਜੋ ਕਾਤਲ ਆ, ਜੋ ਵੀ ਉਹਨਾਂ ਨੇ ਬੇਅਦਬੀ ਕਰੀ ਆ, ਅਸੀਂ ਉਹਨੂੰ ਫੜਾਂਗੇ, ਫੜ ਕੇ ਜੇਲ੍ਹਾਂ ਪਿੱਛੇ ਦੇਵਾਂਗੇ। ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਰਿਹਾ, ਲੋਕ ਇਹਨਾਂ ਤੇ ਵਿਸ਼ਵਾਸ ਕਰਨੋਂ ਹਟ ਗਏ। ਪੰਜ ਮਹੀਨੇ ਤੋਂ ਲਗਾਤਾਰ ਮੋਰਚਾ ਚੱਲ ਰਿਹਾ, ਉਦੋਂ ਦੇ ਕਿਉਂ ਨਹੀਂ ਆਏ? ਉਦੋਂ ਦੇ ਕਿਉਂ ਨਹੀਂ ਕਿਹਾ ਕਿ ਲੋਕਾਂ ਨੂੰ ਵੀ ਤੁਸੀਂ ਸ਼ਾਂਤਮਈ ਲੜੋ, ਸਾਨੂੰ ਇੱਕ ਮਹੀਨੇ ਦਾ ਦੋ ਮਹੀਨੇ ਦਾ ਸਮਾਂ ਦਿਓ? ਉਦੋਂ ਦੇ ਕਿਉਂ ਨਹੀਂ ਬੋਲੇ? ਹੁਣ ਇਹ ਲੋਕਾਂ ਦੇ, ਮੇਰਾ ਬਰਨਾਲਾ ਜ਼ਿਲ੍ਹਾ ਗਾ, ਵੱਡੀ ਪੱਧਰ ਤੇ ਲੋਕਾਂ ਦੇ ਵਿੱਚ Punjab ਦੇ ਵਿੱਚ ਇਹ ਗੱਲ ਬਾਗੀ। ਜੇ ਆਉਂਦੇ ਦਿਨਾਂ ਦੇ ਵਿੱਚ ਭਰਾਵੋ ਇਹ ਆਪਦੇ ਬੱਚਿਆਂ ਦਾ ਭਵਿੱਖ ਬਚਾਉਣਾ, ਆਪਦਾ ਪਾਣੀ ਬਚਾਉਣਾ ਜਿਹੜਾ ਪੀਂਦੇ ਆਪਾਂ, ਜੇ ਆਪਦੀ ਜ਼ਿੰਦਗੀ ਬਚਾਉਣੀ, ਆਪਦੀ ਰੋਟੀ ਬਚਾਉਣੀ ਆ, ਤਾਂ ਇਹ ਫੈਕਟਰੀ ਦੇ ਖਿਲਾਫ ਸਾਰੇ Punjab ਦੇ ਵਿੱਚ ਲੜਨਾ ਪਊਗਾ। ਨਹੀਂ ਆਉਂਦੇ ਦਿਨਾਂ ਦੇ ਵਿੱਚ ਇਹ ਫੈਕਟਰੀ ਦਾ ਪਾਣੀ ਲੋਕਾਂ ਨੂੰ, ਜਿਹੜੀਆਂ ਵੱਡੇ ਕਾਰਪੋਰੇਟ ਘਰਾਣੇ ਆ, ਬੋਤਲਾਂ 'ਚ ਪਾਣੀ ਮੁੱਲ ਮਿਲਿਆ ਕਰੂਗਾ।
ਤੇ ਅੱਜ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ?
ਇਹ ਸੰਯੁਕਤ ਮੋਰਚੇ ਦੀ ਅੱਜ ਮੀਟਿੰਗ ਆ ਤੇਤੀ ਚੌਂਤੀ ਪੈਂਤੀ ਜਥੇਬੰਦੀਆਂ ਦੀ। ਸਾਡੀ ਡਿਊਟੀ ਇਕੱਲੇ ਬਰਨਾਲੇ ਜ਼ਿਲ੍ਹੇ ਵੱਲੋਂ ਲੱਗੀ ਆ। ਅਪਡੇਟ ਅਸੀਂ ਰੋਜ਼ ਰਾਤ ਨੂੰ ਦਿਨੇ ਜਿਵੇਂ ਵੀ ਸਾਡੀ ਡਿਊਟੀ ਲੱਗਿਆ ਕਰੂ ਆਉਂਦੇ ਰਹਾਂਗੇ। ਕੱਲ ਵੀ ਸਾਡੀ ਜਥੇਬੰਦੀ ਨੇ ਜਿੰਨੇ ਨਾਕੇ ਲੱਗੇ ਸੀ, ਕੱਲ ਸਾਡੇ ਅੱਠ ਜ਼ਿਲ੍ਹੇ ਸੀ ਇੱਥੇ, ਸਾਰੇ ਨਾਕੇ ਭੰਨੇ ਆ ਅਸੀਂ, ਧੌਣ ਤੇ ਗੋਡਾ ਧਰ ਕੇ ਆਏ ਆ ਭਗਵੰਤ ਮਾਨ ਦੀ ਪੁਲਿਸ ਦੇ। ਅੱਜ ਵੀ ਸਾਨੂੰ ਰੋਕਿਆ, ਕਹਿੰਦੇ ਵੀ ਤੁਸੀਂ ਬਾਹਣਾ ਵਿੱਚ ਦੀ ਵਗ ਜਾਓ। ਅਸੀਂ ਆਖਿਆ ਇਸੇ ਸੜਕ ਤੋਂ ਦੀ ਜਾਵਾਂਗੇ। ਇਹਨਾਂ ਦੀ ਧੌਣ ਚੋਂ ਕਿੱਲਾ ਅੱਗੇ ਵੀ ਕੱਢਿਆ, ਆਉਂਦੇ ਦਿਨਾਂ 'ਚ ਵੀ ਕੱਢਦੇ ਰਹਾਂਗੇ।
ਤਾਂ ਮੋਰਚਾ ਉਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਚਾਹੇ ਸਾਲ ਲੱਗ ਜੇ, ਦੋ ਸਾਲ ਲੱਗ ਜਾਣ, ਜਿੰਨਾ ਚਿਰ ਮੋਰਚਾ ਚੱਲੂਗਾ ਬੀਕੇਯੂ ਉਗਰਾਹਾਂ ਵੱਲੋਂ, ਓਨਾ ਚਿਰ ਇਹਨਾਂ ਦਾ ਸਾਥ ਦੇਵਾਂਗੇ। ਇਹਨੂੰ ਜਿੰਦਾ ਲਾ ਕੇ ਭਗਵੰਤ ਮਾਨ ਦੇ ਧੌਣ ਤੇ ਗੋਡਾ ਧਰ ਕੇ ਇਹਨੂੰ ਬੰਦ ਕਰਾਵਾਂਗੇ। ਜਿੰਨੀ ਮਰਜ਼ੀ ਫੋਰਸ ਲਾ ਲੇ, ਪੁਲਿਸ ਲਾ ਲੇ, ਪਰਚੇ ਪਾ ਲੇ, ਸਾਨੂੰ ਜੇਲ੍ਹਾਂ 'ਚ ਕਰ ਲੇ, ਜੋ ਇਹਦਾ ਮਾਨਾ ਕਰ ਲੇ, ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਓਨਾ ਚਿਰ ਸੰਘਰਸ਼ ਚੱਲੂਗਾ।
ਸਰਕਾਰ ਕਹਿੰਦੀ ਅਸੀਂ ਤਾਂ ਲੋਕਾਂ ਦੇ ਨਾਲ ਆ, ਆਮ ਲੋਕਾਂ ਦੀ ਸਰਕਾਰ ਆ, ਮੁੱਖ ਮੰਤਰੀ ਵੀ ਇੱਕ ਆਮ ਆ, ਮਾਸਟਰ ਮਾਸਟਰ ਦਾ ਬੇਟਾ, ਫਿਰ ਲੋਕ ਵਿਸ਼ਵਾਸ ਕਿਉਂ ਨਹੀਂ ਕਰਦੇ?
ਇਹ ਤਾਂ ਆਮ ਪਹਿਲਾਂ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਵੀ ਲੋਕ ਜਿਹੜੇ ਫੋਰਸਾਂ ਲਈ ਫਿਰਦੇ ਆ ਲੋਕ, ਮੈਂ ਤਾਂ ਕੱਲਾ ਵਜਾ ਕਰੂੰ। ਮੇਰੇ ਜ਼ਿਲ੍ਹੇ ਦਾ ਐਮਪੀ ਰਿਹਾਗਾ ਭਗਵੰਤ ਮਾਨ ਪਹਿਲਾਂ, ਇਹ ਤਾਂ ਸਾਡੇ ਸੱਥਾਂ 'ਚ ਪਹਿਲਾਂ ਕੱਲਾ ਆ ਜਾਂਦਾ ਹੁੰਦਾ ਸੀ। ਜਦੋਂ ਭਰਾਵੋ ਸੱਤਾਂ ਵਾਲੀ ਕੁਰਸੀ ਮਿਲ ਜਾਂਦੀ ਆ ਨਾ, ਉਦੋਂ ਨਹੀਂ ਉਹ ਆਮ ਭਗਵੰਤ ਮਾਨ ਨਹੀਂ ਰਿਹਾ ਹੁਣ, ਜਿਹੜੀਆਂ ਪਹਿਲਾਂ ਗੱਲਾਂ ਕਰਦਾ ਹੁੰਦਾ ਸੀ ਵੀ ਆਮ ਆ। ਜੇ ਇਹ ਆਮ ਆ ਸਾਡੇ ਪਿੰਡ 'ਚ ਉੱਥੇ ਚੀਮਿਆਂ 'ਚ ਆ ਜੇ ਆ ਜੇ ਦੱਸਾਂਗੇ ਅਸੀਂ ਕੌਣ ਆ। ਆਉਂਦੇ ਦਿਨਾਂ ਦੇ ਵਿੱਚ ਉਹੀ ਹਾਲ ਹੋਣਾ ਜਿਹੜਾ ਬਾਦਲ ਕਿਆਂ ਦਾ ਹੋਇਆ, ਜਿਹੜਾ ਕੈਪਟਨ ਕਹਿੰਦਾ ਹੋਇਆ। ਇਹ ਲੋਕ ਐਤਕੀ ਅੱਕੇ ਵੇ ਸੀ, ਅੱਕੇ ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾਤੀਆਂ। ਆਉਂਦੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜੇ ਸੰਯੁਕਤ ਮੋਰਚੇ ਦਾ ਐਲਾਨ ਹੋ ਗਿਆ, ਪਿੰਡਾਂ 'ਚ ਨਾਂ ਨਹੀਂ ਧਰਨ ਦਿੰਦੇ ਆਉਂਦੇ ਦਿਨਾਂ ਦੇ ਵਿੱਚ ਇਹਨੂੰ, ਜਿੰਨਾ ਚਿਰ ਇਹ ਫੈਕਟਰੀ ਨੂੰ, ਜਿਵੇਂ ਇਹਨੇ ਕਿਹਾ ਇਹਨਾਂ ਦਾ ਅਮਨ ਅਰੋੜਾ ਕਹਿੰਦਾ ਜਿਵੇਂ ਵੀ ਲੋਕ ਤਾਂ ਐਵੇਂ ਬਿਆਨ ਦੇਈ ਜਾਂਦੇ ਆ ਕਲੰਨ, ਇਹ ਧਰਨਾ ਲਾ ਕੇ ਜਥੇਬੰਦੀ ਇਹਨਾਂ ਦੀ ਪਾਰਟੀ ਉੱਠੀ ਵੀ ਆ। ਜਿਹੜਾ ਅੱਜ ਕੇਜਰੀਵਾਲ ਗੱਲਾਂ ਕਰਦਾ ਦਿੱਲੀ 'ਚ, ਤੇਰਾਂ ਦਿਨ ਭੁੱਖਾ ਰਿਹਾ ਦਿੱਲੀ 'ਚ ਬੈਠਾ ਧਰਨੇ ਤੇ, ਧਰਨੇ ਦੇ ਵਿੱਚੋਂ ਆਪ।